ਆ ਮੀਡਾ ਮੁੰਡਾ ਸੀਗਾ ਜੀ ਕੱਲਾ ਕੱਲਾ ਸੀਗਾ ਜੀ ਕਦੋਂ ਵਰਤ ਤੇ ਇਹ ਜਿੰਨਾ ਮਹੀਨਾ ਕਿ ਹੋਇਆ ਗਿਆ ਇਹਨੂੰ ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਹੀ ਪਤਾ ਲੱਗਾ ਜਦੋਂ ਤਹਾਨੂੰ ਫੋਨ ਆਇਆ ਵੀ ਇੰਦਾ ਕਰਕੇ ਨੁਕਸਾਨ ਹੋ ਗਿਆ ਤੁਹਾਡੇ ਮੁੰਡੇ ਦਾ ਵੀ ਆਪੇ ਮਤਲਬ ਇਹਨਾਂ ਫਾਹੂ ਲੈ ਲਿਆ ਹੈਗਾ ਪਰ ਇੰਦਾ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ ਉਹ ਕਰੋ ਗਿਆ ਸੀ ਆਪਣੇ ਮਾਪਿਆਂ ਦੇ ਰੀਝਾਂ ਪੁੰਨੀਆਂ ਕਰਨ ਵਾਸਤੇ ਆਪਣੀਆਂ ਹਨ ਆਨ ਆਪ ਵਿਖੇ ਬਣਾਉਣ ਵਾਸਤੇ ਗਿਆ ਸੀਗਾ ਕਰਜ਼ਾ ਗੋਜਾ ਚੱਕ ਕੇ ਵਿਚਾਰਨ ਪਤਾ ਨਹੀਂ ਕਿਧਰੋਂ ਕਿਧਰ ਇਕੱਠੇ ਕੀਤੇ ਵਿਚਾਰਨ ਪੈਸੇ ਪੂਸੇ ਘਰ ਕੋਲ ਗਹਿਣੇ ਰੱਖਿਆ ਇਹਨਾਂ ਨੇ ਤੇ ਕੱਲਾ ਕੱਲਾ ਸੀਗਾ ਸਹਾਰਾ ਸੀ ਮਾਂ ਪਿਓ ਦਾ ਕੇ ਸ਼ੂਗਰ ਦਾ ਮਰੀਜ਼ ਆ ਮਾਂ ਓਦਾਂ ਵਿਚਾਰੀ ਮੰਗਮੁਗ ਕੇ ਮੰਗਣ ਮੰਗਣ ਜਾਂਦੀ ਹੈ ਕਿ ਠੀਕ ਆ ਕਣੀ ਜਲਦੀ ਸਾਡੇ ਹਾਲਾਤ ਆ ਠੀਕ ਆ ਮੇਰੇ ਇੰਨੇ ਹੈ ਨਹੀਂ ਠੀਕ ਆ ਤੇ ਭੇਜਿਆ ਸੀ ਕਮਾਈ ਕਰਨ ਵਾਸਤੇ ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦਸ਼ਮਨ ਜੰਮਿਆ ਜਾਂ ਕਿੱਦਾਂ ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇਹਦਾ ਕਿ ਹਾਲਾਤ ਤਵੇਗਾ ਵੀ ਜਾ ਆਪਣੀ ਮਤਲਬ ਹੀ ਮੌਤ ਆਪੀ ਲਾਊਗਾ ਬੱਚਾ ਦਾ ਪਾਸੇ ਵੀ ਆਪਣੀ ਮੌਤ ਲਵਾ ਮੇਰੇ ਪਿੱਛੇ ਮਾਂ ਪਿਓ ਦਾ ਸਹਾਰਾ ਹੈ ਨਹੀਂ ਕੋਈ ਵੀ ਇਹਦਾ ਕਮਾਈ ਕਰਨ ਭੇਜਿਆ ਸੀ ਪਤਾ ਨਹੀਂ ਜੇ ਪ੍ਰਮਾਤਮਾ ਨੂੰ ਕੋਈ ਮਨਜ਼ੂਰ ਆ ਤਾਂ ਜੈ ਪਤਾ ਨਹੀਂ ਕਿਸੇ ਦੀ ਮਤਲਬ ਇਹ ਸਾਜਸ਼ ਹੋ ਸਕਦੀ ਆ ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹ ਹੀ ਆ ਵੀ ਮੰਦਰੀ ਡੱਡ ਵੱਡੀ થી ਆਈ ਜਾਵੇ ਵੱਧ ਦਵਾਤੇ ਇਹਨਾਂ ਦਾ ਹਿੱਸਾ ਲਈ ਜਾਵੇ ਸਰਕਾਰ ਅਗੇ ਹੀ ਮੰਗਿਆ ਸਾਡੀ ਬੱਸ ਉਹ ਮੰਗਤਰਾ ਮੋਦ ਨਾਮ ਸੀਗਾ ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ ਉਹ ਕੰਮ ਕਰਨ ਲਈ ਗਿਆ ਸੀਗਾ ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾਂ ਬਾਅਦ ਚ ਪਤਾ ਨਹੀਂ ਉਹਦੀ ਕਿੱਦਾਂ ਡੈਥ ਹੋ ਗਈ ਕਿੰਨਾ ਕੁ ਟਾਈਮ ਪਹਿਲੇ ਗਿਆ ਸੀ ਉਹ 13 ਫਰਵਰੀ ਦਾ ਗਿਆ ਸੀਗਾ 1 ਮਹੀਨਾ 10 ਦਿਨ ਹੋ ਗਏਗੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹ ਡੈੱਥ ਹੋਈ ਬਾਰ ਉਹ ਪੁਲਚੀ ਦਾ ਫੋਨ ਆਇਆ ਸੀਗਾ ਜੀ ਕੀ ਕਿਹਾ ਸੋਣਾ ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ ਪਰੇਸ਼ਾਨ ਰਹਿੰਦਾ ਸੀ ਜੇ ਸਟਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋਵੇ ਠੀਕ ਕਿਸੇ ਗਵਾਹੀ ਨਹੀਂ ਪਤਾ ਕੀ ਕੀ ਗੱਲ ਹੋਈ ਸੀਗੀ ਉੱਥੇ ਉਹਨੇ ਉਹ ਹੀ ਜਾਣਦਾ ਤੁਹਾਨੂੰ ਕੀ ਲੱਗਦਾ ਜਿਹੜਾ ਉਹ ਕਹਿ ਰਿਹਾ ਸੁਸਾਈਡ ਕੀਤਾ ਹੈ ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੋ ਮੁੰਡਾ ਇਨਾ ਨਹੀਂ ਪਤਾ ਭਾਜੀ ਉਹਨੇ ਪੁਲਿਸ ਨੂੰ ਕਵੈਰੀ ਕਰਨੀ ਫੇਰ ਪਤਾ ਲੱਗਣਾ ਜੀ ਦੇ ਕਿੰਨੇ ਭੈਂਪਰਾ ਹੈ ਇੱਕ ਹੀ ਬ੍ਰਦਰ ਆ ਇੱਕ ਸਿਸਟਰ ਬਸ ਫਾਦਰ ਕੀ ਕਰਦੇ ਫਾਦਰ ਇਦਾਂ ਹੀ ਮਜ਼ਦੂਰੀ ਕਰਦੇ ਆ ਕੀ ਮੰਗ ਕੀ ਕਰਨਾ ਚਾਹੁੰਦੇ ਫਿਰ ਕਿ ਇੱਕ ਵਾਰੀ ਡੱਡ ਬੋਡੀ ਬਸ ਘਰੇ ਭੇਜ ਦੇਣ ਜੀ ਦਾ ਲੜਕਾ ਸਹੀ ਕਿੰਨੀ ਗੰਮਾ ਸੀ ਉਮਰ ਕੋਈ ਹੁੜੀ 20 22 ਸਾਲ ਦਾ ਹੋਣਾ ਮੈਂ ਕਿੱਦਾਂ ਕਰਤੀ ਡੇਥ ਬਸ ਇਥੋਂ ਕਹਿੰਦੇ ਮਤਲਬ ਸਭਾ ਕੇ ਮਹੀਨਾ ਹੋਇਆ ਬਈ ਕੰਮ ਵਾਸਤੇ ਬਾਹਰ ਗਿਆ ਵਾ ਹਰਮੀਨੀਆ ਦੱਸਦੇ ਆ ਤੇ ਪੰਜ ਚਾਰ ਦਿਨ ਹੋਏ ਆ ਕਹਿੰਦੇ ਵੀ ਉਹਦੀ ਮੌਤ ਹੋ ਗਈ ਆ ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਹੈ ਮੈਨੂੰ ਤਾਂ ਇੰਜ ਹੀ ਲੱਗਦਾ ਵੀ ਸਾਜ਼ਿਸ਼ ਹੈ ਕੋਈ ਵੀ ਉਹਦੀ ਉਹਦਾ ਮਰਡਰ ਕੀਤਾ ਗਿਆ ਕਿਦਾਂ ਦਾ ਸੁਭਾਅ ਕਿਦਾਂ ਨੇ ਕਿ ਮੰਨ ਲੀ ਪ੍ਰਚਾਨ ਵਗੈਰਾ ਵੀ ਅੰਦਰ ਤੋਂ ਵਿਸਤਾਰੀ ਗੱਲ ਵਾ ਜਿੱਦ ਤਰੋਂ ਕਹਿ ਰਹੇ ਕਿ ਸੁਸਾਇਡ ਕੀਤਾਗਾ ਤੁਹਾਨੂੰ ਕੀ ਲੱਗਦਾ ਸੁਸਾਇਡ ਨਹੀਂ ਹੈਗਾ ਨਹੀਂ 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 ਇਦਾਂ ਦੀ ਕੋਈ ਗੱਲ ਨਹੀਂ ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਇਹਨੂੰ ਮਿਲਦੇ ਹੁੰਦੇ ਸੀਗੇ ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ ਤੇ ਉਹਨੇ ਅੰਦਰ ਵੜ ਜਾਣਾ ਆ ਕੇ ਕਹਿਣਾ ਭਾਜੀ ਦੱਸੋ ਸੇਵਾ ਕਰਨੀ ਉਹਨੇ ਪੂਰੀ ਭਾਜੀ ਮੈਂ ਆ ਆ ਲਿਓ ਨਾ ਮੈਂ ਆ ਲਿਓ ਨਾ ਮੈਂ ਕਹਿੰਦਾ ਨਹੀਂ ਤੂੰ ਆਪਣਾ ਮਤਲਬ ਕੰਮ ਕਰ ਵੀ ਸਭ ਕੁਝ ਸਾਨੂੰ ਠੀਕ ਹੈ ਵਧੀਆ ਮੁੰਡਾ ਸੀ ਇੱਜ਼ਤਦਾਰ ਸੀਗਾ ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ ਉਹ ਭਵਿੱਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ ਵੀ ਮੈਂ ਗਰੀਬੀ ਕੱਢ ਸਕਾਂ ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ ਸੋ ਅਸੀਂ ਫਿਰ ਥੋੜੇ ਰਜੇਵੇ ਸੀਗੇ ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਇਆ ਸੀ ਤੇ ਪਰਿਵਾਰ ਦੇ ਹਾਲਾਤ ਦੀ ਗੱਲ ਨੂੰ ਬਿਮਾਰੇ ਆ ਜਿਦਾ ਪਰਿਵਾਰ ਦੇ ਹਾਲਾਤ ਤਾਂ ਦੇਖ ਲੋ ਜੀ ਹਾਂਜੀ ਹਾਂਜੀ ਉਹ ਭੈਣ ਭਰਾ ਮਤਲਬ ਦੋਨੋਂ ਸੀਗੇ ਛੋਟੀ ਉਹਦੀ ਸਿਸਟਰ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ ਤੇ ਘਰ ਦੇ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ ਮੇਰੇ ਖਿਆਲ 10-15 ਸਾਲ ਹੋ ਗਿਆ ਮਕਾਨ ਬਣਾਇਆ ਨੂੰ ਇਹਨਾਂ ਨੂੰ ਪਤਾ ਨਹੀਂ ਕਰ ਜਾ ਕਰ ਜਾ ਚੱਕ ਕੇ ਪਹਿਲਾਂ ਮਕਾਨ ਬਣਾਏ ਆ ਤੇ ਅੱਜ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ ਪਲਾਸਟਰ ਨਹੀਂ ਹੋਇਆ ਤੇ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਨਰਿੰਕਵਾਰਾ ਸੀ ਉਹ ਵਿਆਹ ਪਰਵਾਰ ਦਾ ਕਾਫੀ ਚਾਹ ਸੀ ਜੀ ਬਿਲਕੁਲ ਹਾਂਜੀ ਦੇਖੋ ਜੀ ਮਾਪਿਆਂ ਨੂੰ ਤਾਂ ਚਾਹ ਬਹੁਤ ਹੁੰਦੀ ਹੈ ਪਰ ਉਹਦੇ ਆਰਮਾਨ ਸੀਗੇ ਕਿ ਮੈਂ ਕੁਝ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਿਸ਼ਤੀਦਾਰ ਬਣਾ ਤੇ ਬਾਕੀ ਮੇਰੀ ਤਾਂ ਇਹ ਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰਿਆ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਕਿਉਂਕਿ ਅੱਜ ਜੇ ਇਹ ਡੈਡ ਬੋਡੀ ਦੀ ਗੱਲ ਕਰਦੇ ਆ ਵੀ ਡੈਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਹੈ ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਆਸੀ ਉਹਦਾ ਮੂੰਹ ਤਾਂ ਦੇਖ ਲਈਏ ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ 5-7 ਲੱਖ ਦੀ ਮੰਗ ਕੀਤੀ ਜਾ ਰਹੀ ਆ ਵੀ ਇੰਨਾ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ ਕਹਿੰਦੇ ਸਵੈਡ ਕੀਤਾ ਜਿੱਦਾਂ ਇਹਨਾਂ ਦਾ ਫੋਨ ਆਇਆ ਸਵੈਡ ਕੀਤਾ ਤੁਹਾਨੂੰ ਕਿ ਲੈ ਲਵੋ ਸਵੈਡ ਕੋਈ ਪਰੇਸ਼ਾਨ ਕੋਈ ਪਰੇਸ਼ਾਨ ਨਹੀਂ ਠੀਕ ਠਾਕ ਮਿਲ ਕੇ ਗਿਆ ਇਥੋਂ ਵੀ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ ਇਥੋਂ ਕੋਈ ਗੱਲ ਬਾਤ ਸਾਡੇ ਕੋਲ ਨਹੀਂ ਬਿਲਕੁਲ ਤੰਦਰੁਸਤ ਗਿਆ ਮੱਥਾ ਟੇਕ ਕੇ ਇੱਥੋਂ ਗਿਆ ਕੋਈ ਗੱਲ ਬਾਤ ਨਹੀਂ ਕੀਤੀ ਉਹ ਕੰਮ ਕਰਨ ਵਾਸਤੇ ਗਿਆ ਇੱਕ ਦੋਰੀ ਫੋਨ ਕਹਿੰਦਾ ਮੈਨੂੰ ਕੰਮ ਨਹੀਂ ਮਿਲਦਾ ਚਲੋ ਇਹ ਕੰਮ ਮਿਲ ਜਾਏਗਾ ਕਹਿੰਦਾ ਮੈਨੂੰ ਕੋਈ ਗੱਲ ਨਹੀਂ ਬਾਕੀ ਇੰਨਾ ਨਹੀਂ ਪਤਾ ਸਾਨੂੰ ਐਸੇ ਜੇ ਕੰਮ ਕਰ ਜਾਵੇ ਉਹ ਤੁਹਾਨੂੰ ਕਿਹਨਾਂ ਸੁਇਸਾਈਡ ਕੀਤਾ ਹੋਏਗਾ ਜਦੋਂ ਮਰਡਰ ਕੀਤਾ ਜਿਸ ਤਰ੍ਹਾਂ ਪਰਿਵਾਰ ਨਹੀਂ ਉਹ ਇਦਾਂ ਦਾ ਦਲੇਰ ਬੰਦਾ ਸੀ ਇਦਾਂ ਦਾ ਕੰਮ ਕਰ ਨਹੀਂ ਸਕਦਾ ਥੋੜੀ ਆਪਣੇ ਆਪ ਉਹ ਜਿੱਦਾਂ ਕੋਈ ਨਾ ਕੋਈ ਉਹਨਾਂ ਵਾਰਤਤ ਹੋਈ ਹੈ ਇਦਾਂ ਕੋਈ ਹੋ ਗਈ ਹੈ ਨਹੀਂ ਤੇ ਕਰਨ ਵਾਲਾ ਜਾ ਨਹੀਂ ਹੈਗਾ ਮੁੰਡਾ ਤੁਹਾਨੂੰ ਕਿਹੜੇ ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀਆਂ ਪ੍ਰੀਖਿਆਵਾਂ 'ਚ ਮੋਟਾ ਹੋਣੀ ਹੈ ਕਿਸ ਤਰ੍ਹਾਂ ਦੇ ਵਿੱਚ ਉਦੇ ਕੰਮ ਇਥੇ ਮਿਲਿਆ ਨਹੀਂ ਉਹਨੂੰ ਕੰਮ ਬੜੀ ਕੋਸ਼ਿਸ਼ ਕੀਤੀ ਕੰਮ ਨੂੰ ਜਾਂਦਾ ਰਿਹਾ ਕੰਮ ਨਹੀਂ ਮਿਲਦਾ ਰਿਹਾ ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ ਫਿਰ ਉਹਨਾਂ ਨੇ ਮੰਗੀ ਜਿੱਤੀ ਘਰ ਦੇ ਆ ਨਾ ਮੈਨੂੰ ਬਾਹਰ ਭੇਜੋ ਉਹਨਾਂ ਕਰਜ਼ਾ ਚੁੱਕੇ ਲੱਖ ਡੇਢ ਲੱਖ ਰੁਪਈਆ ਇਹਨੂੰ ਬਾਹਰ ਭੇਜਿਆ ਵਿਆਜੀ ਪੈ ਚੱਕੇ ਹੋਏ ਨੇ ਤੋਂ ਆਪਣੇ ਕੰਮ ਕਰਨ ਵਾਸਤੇ ਗਿਆ ਉਹਨੂੰ ਜਿੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ ਉਹ ਤਾਂ ਕਹਿੰਦਾ ਚਲੋ ਇਹ ਕਿ ਸਾਲ ਦੋ ਸਾਲ ਆ ਕੇ ਆਪਣੇ ਘਰ ਆਏਗਾ ਸਾਨੂੰ ਜੀ ਤਰਾ ਕੰਮ ਕਰਕੇ ਨਾ ਇਸ ਬੰਦੇ ਕੁਆਰਾ ਸੀ ਉਹ ਵਿਆਹ ਉਹ ਕੁਆਰਾ ਹੀ ਹੈ ਭੈਣ ਉਹਦੀ ਵੱਡੀ ਵਿਆਹੀ ਆਪ ਕੁਆਰਾ ਹੀ ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ ਮੇਰਾ ਮਾੜਾ ਮੂੜਾ ਮੇਰਾ ਘਰ ਬਣ ਜਾਵੇ। ਤੂੰ ਇੰਨਾ ਕੀ ਪਤਾ ਮੇਰੇ ਕਰਮਾਂ ਨੂੰ ਆ ਕੰਮ ਹੋ ਜਾਣਾ। ਇੰਨਾ ਨਹੀਂ ਤੁਹਾਨੂੰ ਕੋਈ ਪਤਾ। ਕੀ ਮੰਗ ਕਰੀ? ਮੰਗ ਹੈ ਹੋਈ ਸਰਕਾਰ ਨੂੰ ਲੈਡ ਬੋਡੀ ਦਿੱਤੀ ਜਾਵੇ ਗਰੀਬੀ ਹਾਲਾਤ ਦਾ ਖਿਆਲ ਕਰੇ। ਸਭ ਤੋਂ ਵੱਡੀ ਇਹੋ ਹੀ ਗੱਲ ਹੈ ਜੀ।